ਆਹ ਦੇਖ ਲਓ ਨੌਜਵਾਨਾਂ ਦੇ ਹਾਲ, ਗੱਡੀ 'ਚ ਬੈਠੇ ਨੂੰ ਵੀ ਨਹੀਂ ਹੈ ਹੋਸ਼, ਨਾ ਬੋਲ ਹੋ ਰਿਹਾ ਤੇ ਨਾ ਖੜ ਹੋ ਰਿਹਾ। ਪੁਲ ਤੇ ਕਈ ਘੰਟਿਆਂ ਤੋਂ ਰੋਕੀ ਬੈਠਾ ਸੀ ਕਾਰ। ਜੀ ਹਾਂ, ਤਸਵੀਰਾਂ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ, ਇਹ ਨੌਜਵਾਨ ਨਸ਼ੇ ਦੇ ਵਿੱਚ ਧੁੱਤ ਹੈ ਤੇ ਨਾ ਇਸ ਕੋਲੋਂ ਚੰਗੀ ਤਰ੍ਹਾਂ ਖੜਿਆ ਜਾ ਰਿਹਾ ਹੈ ਤੇ ਨਾ ਹੀ ਬੋਲਿਆ। ਇਹ ਤਸਵੀਰਾਂ ਲੁਧਿਆਣਾ ਦੇ ਜਗਰਾਉਂ ਪੁਲ ਦੀਆਂ ਨੇ, ਜਿੱਥੇ ਇਹ ਨੌਜਵਾਨ ਕਈ ਘੰਟਿਆਂ ਤੋਂ ਗੱਡੀ ਰੋਕ ਕੇ ਖੜਾ ਸੀ ਤੇ ਰਾਹਗੀਰ ਵੀ ਹੋਰਨ ਮਾਰ-ਮਾਰ ਥੱਕ ਗਏ ਕਿ ਇਹ ਨੌਜਵਾਨ ਇੱਥੋਂ ਜਾ ਕਿਉਂ ਨਹੀਂ ਰਿਹਾ। ਜਦੋਂ ਟ੍ਰੈਫਿਕ ਪੁਲਿਸ ਕਰਮਚਾਰੀ ਇੱਥੇ ਪਹੁੰਚੇ ਤਾਂ ਗੱਡੀ ਦਾ ਦਰਵਾਜ਼ਾ ਖੋਲ੍ਹ ਕੇ ਦੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ ਕਿ ਇਹ ਨੌਜਵਾਨ ਪੂਰੀ ਤਰ੍ਹਾਂ ਨਾਲ ਨਸ਼ੇ ਨਾਲ ਧੁੱਤ ਗੱਡੀ 'ਚ ਪਿਆ ਹੈ। ਤੁਸੀਂ ਤਸਵੀਰਾਂ ਦੇ ਵਿੱਚ ਖੁਦ ਹੀ ਦੇਖ ਸਕਦੇ ਹੋ ਕਿ ਇਹ ਨੌਜਵਾਨ ਕਿੰਨਾ ਨਸ਼ੇ ਦੇ ਵਿੱਚ ਰਚਿਆ ਹੋਇਆ ਹੈ ਤੇ ਨਾ ਇਸ ਦੇ ਕੋਲੋਂ ਖੜਿਆ ਜਾ ਰਿਹਾ ਹੈ ਤੇ ਨਾ ਹੀ ਬੋਲਿਆ ਜਾ ਰਿਹਾ ਹੈ। ਦੱਸ ਦਈਏ ਕਿ ਫਿਰ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਇਸ ਨੌਜਵਾਨ ਨੂੰ ਹਸਪੀਟਲ ਲਿਜਾਇਆ ਗਿਆ, ਜਿੱਥੇ ਇਸ ਨੌਜਵਾਨ ਦਾ ਮੈਡੀਕਲ ਕਰਵਾਇਆ ਗਿਆ। ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਇਹ ਨੌਜਵਾਨ ਇੰਨਾ ਨਸ਼ੇ ਦੇ ਵਿੱਚ ਧੁੱਤ ਹੈ ਕਿ ਇਸ ਨੂੰ ਨਾ ਤਾਂ ਕੁਝ ਦਿਖ ਰਿਹਾ ਹੈ ਤੇ ਨਾ ਹੀ ਖੜਿਆ ਜਾ ਰਿਹਾ ਹੈ ਤੇ ਨਾ ਹੀ ਇਸ ਨੂੰ ਪਤਾ ਲੱਗ ਰਿਹਾ ਹੈ ਕਿ ਇਹ ਕੀ ਕਰ ਰਿਹਾ ਹੈ।